ਸੁਲਤਾਨਪੁਰ ਲੋਧੀ 'ਚ ਆਏ ਦਿਨ ਗੁੰਡਾਗਰਦੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਹਨ। ਅੱਜ ਫੇਰ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਐਸਡੀਐਮ ਦਫ਼ਤਰ ਅਤੇ ਕਚਹਿਰੀ ਕੰਪਲੈਕਸ ਦਾ ਯੁੱਧ ਦਾ ਮੈਦਾਨ ਬਣ ਗਿਆ। ਕੁਝ ਨੌਜਵਾਨਾਂ ਵੱਲੋਂ ਕਚਹਿਰੀ ਵਿੱਚ ਤਰੀਕ ਭੁਗਤਨ ਆਏ ਨੌਜਵਾਨ ਉੱਤੇ ਹਮਲਾ ਕਰਦਿਆਂ ਉਸਦੇ ਦੋਸਤ ਦੀ ਗੱਡੀ ਦੇ ਸ਼ੀਸ਼ੇ ਤੋੜ ਕੇ ਚਕਨਾਚੂਰ ਕਰ ਦਿੱਤੇ।
ਪਿੰਡ ਪਿੰਡ ਭਾਗੁਰਾਈ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਘਟਨਾ ਇਹ ਵਾਪਰੀ ਵੀ ਅਸੀਂ ਤਰੀਕ ਤੇ ਆਏ ਸੀ, ਤਰੀਕ ਮੁੰਡੇ ਦੀ ਸੀ ਆਪਣੇ ਅੱਜ ਤਰੀਕ ਪੈਣੀ ਇੱਕ ਅੱਛੇ ਤੇ ਆਪਣੇ ਆਕਾਸ਼ਦੀਪ ਦੀ। ਅਸੀਂ ਤਰੀਕ ਪੈ ਗਈ ਏ, ਤਰੀਕ ਪੈਣ ਤੋਂ ਬਾਅਦ ਅਸੀਂ ਚੱਲੇ ਆ ਤੇ ਗੱਡੀ ਇੱਥੇ ਖਿਲਾਰੀ ਲਿਆ ਕੇ ਗੱਡੀ 'ਚ ਬਹਿਣ ਲੱਗੇ ਆ ਤੇ ਉਧਰੋਂ ਪੈ ਗਏ ਨੇ ਰਣਜੀਤ ਸਿੰਘ ਏਐਸਆਈ ਤੇ ਇੱਕ ਉਹਦਾ ਮੁੰਡਾ ਰੋਬਨ, ਇੱਕ ਅਹ, ਰੋਹਨ ਹੰਸ, ਨਹੀਂ ਇੱਕ ਰੋਹਨ ਹੰਸ ਔਰ ਇੱਕ ਰੋਹਨ, ਤੇ ਇਹ ਜਿਹੜੇ ਬਾਕੀਆਂ ਦੇ ਸਾਨੂੰ ਨਾਂ ਪਤਾ ਨਹੀਂਗਾ, ਕੋਈ ਹੋਰ ਵੀ ਦੋ ਤਿੰਨ ਮੁੰਡੇ ਨਾਲ।
ਪੁਰਾਣਾ ਕਿਹੜਾ ਮਾਮਲਾ ਚੱਲ ਰਿਹਾ ਇਹਨਾਂ ਦਾ?
ਪੁਰਾਣਾ ਸਾਡੇ ਨਾਲ ਅਹ, ਉਹਨਾਂ ਦਾ ਚੱਲਣ ਡਿਆ ਸੀ, ਇੱਕ ਰੋਹਨ ਹੰਸ ਲੜਕਾ ਹੈ, ਉਹਦੇ ਨਾਲ ਸਾਡਾ ਚੱਲਣ ਡਿਆ ਸੀ, ਛੱਬੀ ਦਾ ਕੇਸ ਚੱਲਣ ਡਿਆ।
ਠੀਕ ਸੀ।
ਅੱਜ ਤਰੀਕ ਆਏ।
ਪੰਡਤ ਵੀ ਨਾਲ ਹੀ?
ਪੰਡਤ ਵੀ ਨਾਲ ਹੀ, ਰਣਜੀਤ ਸਿੰਘ ਐਸਆਈ ਬਿਲਕੁਲ ਨਾਲ ਸੀ। ਠੀਕ ਹੈ ਜੀ, ਹਾਂਜੀ।
ਵਾਪਰੀ ਤੁਹਾਡੇ ਨਾਲ?
ਸਰ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਅਸੀਂ ਇੱਥੇ ਖੜੇ ਪਏ ਸਾਰੇ ਜਾਣੇ, ਮੈਂ, ਬਾਪੂ ਜੀ ਹੁਣੀ ਸਾਰੇ ਜਾਣੇ ਖੜੇ, ਗੱਡੀ ਇੱਥੇ ਲੱਗੀ ਹੋਈ ਸੀ ਸਾਡੀ ਆਹ ਸਾਈਡ ਤੇ ਇੱਧਰ, ਤੇ ਅਸੀਂ ਖੜੇ ਪਏ ਤੇ ਇਹਨਾਂ ਦੇ ਮੁੰਡੇ ਦੀ ਜਿੱਦਾਂ ਤੇ ਜਿੱਦਾਂ ਤਰੀਕ ਸੀਗੀ ਦੋਵਾਂ ਜਾਣਿਆਂ ਦੀ, ਤੇ ਮੈਂ ਬਾਪੂ ਜੀ ਹੁਣਾਂ ਕੋਲ ਖੜਾ ਪਿਆ ਸੀਗਾ, ਨਾਰਮਲੀ ਖੜਾ ਪਿਆ, ਜਿੱਦਾਂ ਉਦਾਂ ਬੰਦਾ ਆ ਕੇ ਖੜ ਜਾਂਦਾ ਜੀ। ਖੜੇ ਪਏ ਸੀਗੇ ਇੱਥੇ, ਸਾਰੇ ਜਾਣੇ ਖੜੇ ਪਏ ਸੀਗੇ। ਅਸੀਂ ਕੁਝ ਪੰਜ ਛੇ ਜਾਣੇ ਸੀਗੇ, ਬਾਪੂ ਜੀ ਹੁਣੀ ਆ ਤੇ ਹੋਰ ਪਾਲੀ ਚਾਚਾ ਜੀ ਹੁਣੀ, ਸਾਰੇ ਜਾਣੇ ਸੀਗੇ। ਤੇ ਉਧਰੋਂ ਰਣਜੀਤ ਸਿੰਘ ਪੁਲਸੀ ਆਇਆ ਤੇ ਉਹਦਾ ਉਹ ਆਇਆ ਪਹਿਲਾਂ, ਉਹ ਆ ਕੇ ਇੱਥੇ ਔਖਾ ਤੱਤਾ ਹੋ ਕੇ ਗਿਆ ਇਹਨਾਂ ਨਾਲ। ਉਹਨਾਂ ਦੇ ਮੁੰਡੇ ਦੇ ਜਿੱਦਾਂ ਕੇਸ ਦੇ ਵਿੱਚ ਇਹਨਾਂ ਦੋਨਾਂ ਦੇ ਬੱਚਿਆਂ ਦੀ ਤਰੀਕ ਸੀਗੀ ਤੇ ਉਹ ਆ ਕੇ ਇੱਥੇ ਪਹਿਲਾਂ ਔਖਾ ਤੱਤਾ ਹੋ ਗਿਆ। ਉੱਥੇ ਨਾ ਕਚਹਿਰੀ ਦੇ ਬਾਹਰ ਹੀ ਉਹਨਾਂ ਦੇ ਜਦੋਂ ਸਾਰੇ ਬੱਚੇ ਖੜੇ ਪਏ, ਮੁੰਡੇ ਖੜੇ ਪਏ ਸੀਗੇ ਉਹਨਾਂ ਦੇ, ਉਹਨਾਂ ਉਹਨੇ ਜਾ ਕੇ ਉੱਥੇ ਉਹਨਾਂ ਨੇ ਮੁੰਡਿਆਂ ਨੂੰ ਭੇਜਿਆ, ਨਾਲ ਆਪ ਆਇਆ। ਉੱਥੋਂ ਉਹਨਾਂ ਨੇ ਦੂਰੋਂ ਹੀ ਇੱਟਾਂ ਰੋੜੇ ਚਲਾਉਣੇ ਜਿੱਦਾਂ ਸ਼ੁਰੂ ਕਰਦੇ ਸੀਗੇ, ਜਿੱਦਾਂ ਸਾਡੇ ਸਾਰਿਆਂ ਤੇ ਚਲਾਏ ਤੇ ਕਈਆਂ ਦੇ ਜਣੇ ਜਿੱਦਾਂ ਵੱਜੇ ਵੀ ਆ, ਥੋੜੇ ਬਹੁਤੇ ਵੱਜੇ, ਤੇ ਸਾਰੇ ਜਣੇ ਆਪਣੇ ਆਪਣੀ ਜਾਨ ਬਚਾ ਕੇ ਭੱਜਣ ਭੱਜਣ ਦੀ ਕੀਤੀ, ਸਾਰੇ ਭੱਜ ਗਏ। ਉਹਨਾਂ ਦੇ ਕੁਛ ਹੱਥ ਨਹੀਂ ਲੱਗਾ, ਉਹਨਾਂ ਸਾਰੀ ਗੱਡੀ ਭੰਨ ਛੱਡੀ ਹੈ ਜਿਹੜੀ ਆ ਸਾਰੀ ਪਿੱਛੇ ਲੱਗੀ ਹੋਈ ਤੁਸੀਂ ਦੇਖ ਸਕਦੇ ਆ। ਤੇ ਉਹਨਾਂ ਨੇ ਜਿੱਦਾਂ ਨਾਮ ਰਣਜੀਤ ਸਿੰਘ ਪੁਲਸੀਆ, ਉਹਦੇ ਮੁੰਡੇ ਰੋਹਿਨ ਤੇ ਰੋਬਿਨ, ਇੱਕ ਨਾ ਇੱਕ ਦਾ ਨਾਮ ਲੂਬੀ, ਰੋਹਨ ਹੰਸ ਤੇ ਪਵਨ, ਮੁੰਡਾ ਪਵਨਦੀਪ ਕਹਿੰਦੇ ਉਰਫ, ਇੱਕ ਕਰਨ ਲਾਹੌਰੀਆ ਤੇ ਬਾਕੀ ਅਣਪਛਾਤੇ ਮੁੰਡੇ ਨੇ। ਬਸ ਇੰਨਾ ਹੀ ਹੈ।
ਤੁਹਾਡੀ ਕੋਈ।
ਉਹਨਾਂ ਨਿੱਜੀ ਦੁਸ਼ਮਣੀ ਤੇਰੀ?
ਕੋਈ ਨਿੱਜੀ ਦੁਸ਼ਮਣੀ ਨਹੀਂ ਸਾਡੀ ਜੀ। ਜਿੱਦਾਂ ਆਉਂਦੇ ਜਾਂਦੇ, ਲੰਘਦੇ ਵੜਦੇ ਵੀ ਜਿੱਦਾਂ ਆਈ ਜਾਈਦਾ ਨਾਰਮਲ, ਕੋਈ ਸਾਨੂੰ ਕੋਈ ਹੈ ਨਹੀਂ ਤੁਹਾਨੂੰ ਨਾ ਕੋਈ ਦੁਸ਼ਮਣੀ ਉਹਨਾਂ ਨਾਲ। ਨਾਰਮਲੀ ਮੈਂ ਇੱਥੇ ਆ ਕੇ ਖੜਾ ਪਿਆ ਸੀਗਾ ਤੇ ਉਹ ਆ ਕੇ ਇਹਨਾਂ ਨੇ ਇੱਟੇ ਰੋੜੇ ਇੱਟੇ ਰੋੜੇ ਚਲਾਉਣੇ ਸ਼ੁਰੂ ਕਰਤੇ ਜੀ। ਖੰਡੇ ਬੋ ਖੰਡੇ, ਦਾਤਰ, ਬੇਸਬਾਲ, ਸਾਰਾ ਕੁਝ, ਬਕਾਇਦਾ ਵੀਡੀਓ ਬਣੀ ਪਈ ਹੈ ਜੀ।
ਸਾਡੇ ਮੁੰਡੇ ਨਾਲ ਉਹਨਾਂ ਦਾ ਝਗੜਾ ਚੱਲਦਾ।
ਹਾਂਜੀ।
ਸਰ, ਜਿਹੜੀ ਕਚਹਿਰੀ ਵਿੱਚ ਘਟਨਾ ਵਾਪਰੀ ਹੈ, ਕੀ ਹੈ ਜੀ ਮਾਮਲਾ ਕੀ ਹੈ?
ਤੇ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਕਚਹਿਰੀ 'ਚ ਕੋਈ ਝਗੜਾ ਹੋ ਰਿਹਾ, ਕੋਈ ਸ਼ਰਾਰਤੀ ਅਨਸਰ ਨਾ ਭੰਨਤੋੜ ਕਰ ਰਿਹਾ ਹੈ। ਅਸੀਂ ਮੌਕੇ ਤੇ ਪੁੱਜੇ ਹਾਂ ਤੇ ਇੱਕ ਗੱਡੀ ਆ ਕੀ ਇਹਦੇ ਸ਼ੀਸ਼ੇ ਟੁੱਟੇ ਪਏ ਆ ਤੇ ਜੋ ਅਸੀਂ ਹੁਣ ਵੈਰੀਫਾਈ ਕਰ ਰਹੇ ਇਹਦੇ ਬਾਰੇ ਵੀ ਕਿਹੜੀਆਂ ਪਾਰਟੀਆਂ ਕਿੰਨਾਂ ਦੀ ਸ਼ੀਸ਼ੇ ਟੁੱਟੇ, ਠੀਕ ਆ, ਤੇ ਤੁਹਾਨੂੰ ਜਲਦੀ ਉਹਨਾਂ ਦੋਸ਼ੀਆਂ ਅਰੈਸਟ ਕਰਕੇ ਤੇ ਕਾਰਵਾਈ ਕੀਤੀ ਜਾਵੇਗੀ।
ਕੋਈ ਤਰੀਕ ਭੁਗਤਨ ਆਏ ਨੌਜਵਾਨ ਹੈ?
ਕੋਈ ਵੈਰੀਫਾਈ ਕਰ ਰਿਹਾ ਜੀ ਕੀ ਗੱਲ ਸੀ ਉਹਦੇ ਹਾਲੇ ਅਸੀਂ ਆਈ ਆ ਮੌਕੇ ਤੇ, ਗੱਡੀ ਦੇ ਸ਼ੀਸ਼ੇ ਟੁੱਟੇ ਪਏ ਆ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਤੇ ਕਾਰਵਾਈ ਕੀਤੀ ਜਾਵੇਗੀ।
ਕੋਈ ਗ੍ਰਿਫਤਾਰ ਕੀਤਾ, ਮੌਕੇ ਤੇ ਫੜਿਆ ਜੀ?
ਅਜੇ ਜੀ ਅਸੀਂ ਆਏ ਆ, ਅਜੇ ਹੁਣ ਮੌਕੇ ਤੇ ਕੋਈ ਨਹੀਂ ਗਾ, ਠੀਕ ਹੈ, ਜੋ ਵੀ ਬਣਦੀ ਹੋਈ ਕਾਰਵਾਈ ਹੋਊਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।